ਹਰੀਕੇ ਹੈਡ ਦੇ ਉੱਪਰ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰਾਂ ਜਿਹੜੀਆਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਵਿਖਾ ਦਿੱਤੀਆਂ ਜਾਣ। ਇੱਥੇ ਜਿਹੜਾ ਉਹ ਪੱਥਰਾਂ ਦੇ ਨਾਲ ਬੰਨ ਬੰਨਿਆ ਜਾ ਰਿਹਾ। ਜੀ ਹਾਂ, ਜਿਸ ਦੇ ਨਾਲ ਲਗਭਗ ਕਿਸਾਨਾਂ ਦਾ ਪੰਜ ਹਜ਼ਾਰ ਏਕੜ ਜ਼ਮੀਨ, ਪੰਜ ਹਜ਼ਾਰ ਕਿੱਲੇ ਜ਼ਮੀਨ ਜਿਹੜੀ ਹੈ ਉਹ ਇਸ ਪੱਥਰ ਲਗਾਉਣ ਦੇ ਨਾਲ, ਪੱਥਰ ਦੇ ਨਾਲ ਬੰਨ ਲਗਾਉਣ ਦੇ ਨਾਲ ਜਿਹੜੀ ਹੈ ਉਹ ਬਚ ਜਾਵੇਗੀ। ਤਾਂ ਕਿਸਾਨ ਭਰਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਹਰੀਕੇ ਹੈਡ ਤੋਂ ਕੁਝ ਦਿਨ ਪਹਿਲਾਂ ਹੀ ਫੇਰ ਜਿਹੜਾ ਬਾਰਿਸ਼ਾਂ ਦੇ ਕਾਰਨ ਪਾਣੀ ਵੀ ਜਿਹੜਾ ਹੈ ਉਹ ਛੱਡਿਆ ਗਿਆ ਸੀ, ਤਾਂ ਜਿਸ ਦੇ ਨਾਲ ਫਿਰ ਤੋਂ ਇੱਕ ਵਾਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਪਹੁੰਚਿਆ ਸੀ। ਤਾਂ ਕਿਸਾਨ ਭਰਾ ਸਾਡੇ ਨਾਲ ਮੌਜੂਦ ਨੇ, ਅਸੀਂ ਇਸ ਵੇਲੇ ਹਰੀਕੇ ਦੇ ਵਿੱਚ ਮੌਜੂਦ ਹਾਂ ਤੇ ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਇਕੱਠੇ ਹੋਏ ਨੇ ਤਾਂ ਕਿਵੇਂ ਦਾ ਉਪਰਾਲਾ ਰਿਹਾ ਤੇ ਕਿਹੜੀਆਂ ਮੰਗਾਂ ਸਰਕਾਰ ਤੱਕ, ਕਿਹੜੀਆਂ ਮੁਸ਼ਕਲਾਂ ਜਿਹੜੀਆਂ ਰਹਿੰਦੀਆਂ ਵੀ ਨੇ ਇਸ ਤੋਂ ਇਲਾਵਾ ਉਹ ਪਹੁੰਚਾਉਣ ਦੀ ਉਹ ਗੱਲ ਕਰਦੇ ਨੇ। ਤਾਂ ਅੱਜ ਕਿੰਨੀ ਕੁ ਰਾਹਤ ਜਿਹੜੀ ਹੈ ਉਹ ਇੱਥੇ ਮਿਲੇਗੀ ਇਹ ਬੰਨ ਲੱਗਣ ਦੇ ਨਾਲ, ਪੱਥਰਾਂ ਦਾ ਬੰਨ ਲੱਗਣ ਦੇ ਨਾਲ, ਕਿਉਂਕਿ ਹੜ੍ਹ ਇਸ ਵਾਰ ਜਿਹੜੇ ਬਹੁਤ ਸਾਰੇ ਆਏ ਸੀ, ਤਾਂ ਹਿਮਾਚਲ ਤੋਂ ਜਦੋਂ ਪਾਣੀ ਆਉਂਦਾ ਤਾਂ ਇੱਧਰ ਦੇ ਕਿਸਾਨਾਂ ਨੂੰ ਬਹੁਤ ਹੀ ਭਾਰੀ ਮੁਸ਼ਕਲਾਂ ਦਾ ਜਿਹੜਾ ਹੈ ਉਹ ਸਾਹਮਣਾ ਕਰਨਾ ਪਿਆ ਸੀ। ਤਾਂ ਕਿਸਾਨ ਭਰਾ ਸਾਡੇ ਨਾਲ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਉਹ ਅੱਜ ਕਹਿਣਾ ਚਾਹੁੰਦੇ ਨੇ, ਇਕੱਤਰ ਹੋਏ ਨੇ।
ਪ੍ਰਧਾਨ ਜੀ ਆਪਣਾ
ਜਸਬੀਰ ਸਿੰਘ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕੀ ਕਹਿਣਾ ਚਾਹੋਗੇ ਅੱਜ ਉਹ ਜਿਹੜੇ ਬੰਨ ਤੇ ਤੁਸੀਂ ਆਏ ਹੋ?
ਅਸੀਂ ਇਹ ਮਸਲਾ ਜੀ ਬਹੁਤ ਗੰਭੀਰ, ਇਹਨਾਂ ਕਿਸਾਨਾਂ ਨੂੰ ਤੁਸੀਂ ਜਿਹੜੇ ਦੇਖ ਰਹੇ ਹੋ, ਪਿਛਲੀ ਵਾਰ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜੀ ਰੂਪੀ ਪਾਣੀ ਵਗਿਆ ਸੀ, ਇਹਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਸੀ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਤਬਾਹ ਹੋ ਗਈਆਂ ਸੀ ਸਾਰੀਆਂ। ਪਿੰਡ ਘੁੜੁੰਮ ਦੇ ਜ਼ਿਆਦਾਤਰ, ਕੁੱਤੀ ਵਾਲਾ ਹੋ ਗਿਆ, ਦੀਨੇ ਕੇ ਹੋ ਗਿਆ, ਇਹ ਪਿੰਡਾਂ ਦਾ ਨੁਕਸਾਨ ਬੇਹੱਦ ਜ਼ਿਆਦਾ ਹੋ ਗਿਆ ਸੀ, ਸਾਰੀ ਜ਼ਮੀਨ ਖਰਾਬ ਹੋ ਗਈ ਸੀ। ਇਹਨਾਂ ਕੋਲੇ, ਕਿਸਾਨਾਂ ਕੋਲੇ ਕਣਕ ਵੀ ਜਿਹੜੀ ਇਹਨਾਂ ਕੋਲੇ ਬਿਜਾਈ ਨਹੀਂ ਸੀ ਹੋ ਸਕੀ ਇਹਨਾਂ ਜ਼ਮੀਨਾਂ ਦੇ ਵਿੱਚ। ਅੱਜ ਫਿਰ ਇੱਕ ਅਣਗਹਿਲੀ ਕਾਰਨ ਪ੍ਰਸ਼ਾਸਨ ਦੀ, ਜੋ ਆਪਣੇ ਨੋਜ ਦਾ ਇੱਥੇ ਸਪਰ ਲੱਗ ਰਿਹਾ ਸੀ, ਉਹਦੇ ਕਰਕੇ ਜੋ ਕਿਸਾਨਾਂ ਨੇ ਇੱਕ ਪਹਿਲਾਂ ਮਿੱਟੀ ਪਾ ਕੇ ਆਪਦੀ ਬੰਨ ਲਾਇਆ ਹੋਇਆ ਸੀ, ਇਹ ਬੰਨ ਟੁੱਟ ਗਿਆ ਸੀ, ਜਿਹਦੇ ਕਾਰਨ ਕਰੀਬ ਚਾਰ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਫਸਲ ਵੀ ਤਬਾਹ ਹੋ ਗਈ ਬਿਲਕੁਲ। ਝੋਨੇ ਦੀ ਸਾਰਾ ਉੱਥੇ ਖਰਚਾ ਕਰ ਚੁੱਕੇ ਸੀ ਕਿਸਾਨ, ਉਹਨਾਂ ਦਾ ਝੋਨਾ ਜਿਹੜਾ ਬਿਲਕੁਲ ਹੀ ਮਾਰਿਆ ਗਿਆ ਹੈ। ਅਸੀਂ ਇਹ ਇੱਕ ਤੋਂ ਅੱਜ ਕੰਮ ਸ਼ੁਰੂ ਕਰਵਾਇਆ, ਠੇਕੇਦਾਰ ਨੂੰ ਕਿਹਾ ਵੀ ਇਹ ਸਾਡੀ ਜਿਹੜਾ ਬੰਨ ਸੀ ਟੁੱਟਾ ਇੱਥੋਂ, ਉਹ ਬੰਨ ਬੰਨ ਕੇ ਦਿੱਤਾ ਜਾਵੇ ਤਾਂ ਜੋ ਇਹਨਾਂ ਦੇ ਹੁਣ ਪਾਣੀ ਆਵੇ ਜਾਂ ਝੋਨਾ ਕੋਈ ਥੋੜ੍ਹਾ ਬਹੁਤਾ ਬਚ ਸਕੇਗਾ। ਔਰ ਸਰਕਾਰ ਕੋਲੋਂ ਮੰਗ ਕਰਦੇ ਵੀ ਇਹਨਾਂ ਦੀ ਤੁਰੰਤ ਗਰਦੌਰੀ ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਕੁਛ ਮੁਆਵਜ਼ਾ ਮਿਲ ਸਕੇ। ਪਹਿਲਾਂ ਹੀ ਬਹੁਤ ਇਹ ਕਿਸਾਨ ਜਿਹੜੇ ਨੇ ਸੱਤਰਾਂ ਸਾਲਾਂ ਤੋਂ ਜਿਹੜੀ ਆਪਦੀ ਪੀੜ ਆ ਸਮਾਈ ਬੈਠੇ ਨੇ, ਕਿਉਂਕਿ ਇਹਨਾਂ ਦੀਆਂ ਮਾਲਕੀਆਂ ਜ਼ਮੀਨਾਂ ਨੇ। ਇਹ ਜਿਹੜਾ ਹਰੀਕੇ ਹੈਡ ਬੰਨ ਕੇ ਧੱਕੇ ਨਾਲ ਇਹਨਾਂ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰ ਵੱਲੋਂ ਕ ਪਾਣੀ ਛੱਡਿਆ ਹੋਇਆ ਹੈ, ਇਹਨਾਂ ਦਾ ਕਸੂਰ ਕੋਈ ਨਹੀਂ ਗਾ। ਸੋ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਹਰ ਵਾਰੀ ਮਾਰਦੇ ਹੋ ਸਾਡੇ ਕਿਸਾਨ, ਤੁਸੀਂ ਆਪਣੀ ਜਗ੍ਹਾ ਖਰੀਦੋ ਔਰ ਪਾਣੀ ਦਾ ਇੰਤਜ਼ਾਮ ਕਰੋ ਜਾਂ ਇਹਨੂੰ ਨਹਿਰ ਬਣਾ ਕੇ ਨਹਿਰੀ ਰੂਪ ਕਰਕੇ ਜ਼ਮੀਨਾਂ ਅਕਵਾਇਰ ਕਰਕੇ ਕਿਸਾਨਾਂ ਨੂੰ ਮੁਆਵਜ਼ਾ ਦੇ ਕੇ ਤੁਸੀਂ ਨਹਿਰ ਦਾ ਨਿਰਮਾਣ ਕਰ ਲਓ ਔਰ ਕਿਸਾਨਾਂ ਦੀ ਬਾਕੀ ਜਿਹੜੀ ਜ਼ਮੀਨ ਬਚ ਸਕੇ।
ਅੱਜ ਮੌਕੇ ਤੇ ਪਹੁੰਚੇ ਹੋ, ਕਿਹੋ ਜਿਹੀਆਂ ਕਮੀਆਂ ਜਿਹੜੀਆਂ ਇੱਥੇ ਦਿਖਾਈ ਦਿੱਤੀਆਂ ਤੁਹਾਨੂੰ ਤੇ?
ਕਮੀਆਂ ਪ੍ਰਸ਼ਾਸਨ ਦੀਆਂ ਇੰਨੀਆਂ ਨੇ, ਦੇਖੋ ਕੰਮ ਚੱਲ ਰਿਹਾ ਹੁਣ, ਅੱਜ ਪੂਰਾ ਸਾਲ ਹੋ ਗਿਆ ਪਾਣੀ ਆਏ ਨੂੰ। ਅੱਜ ਗੱਲ ਉਹ ਬਣਦੀ ਆ ਭਈ ਵਿਹੜੇ ਬੈਠੀ ਜੰਨ ਤੇ ਵਿੰਨੋ ਕੁੜੀ ਦੇ ਕੰਨ, ਉਹ ਕਹਾਵਤ ਜਿਹੜੀ ਪੂਰੀ ਹੁੰਦੀ ਹੈ ਵੀ ਹੁਣ ਅੱਜ ਪਾਣੀ ਆ ਗਿਆ ਤਾਂ ਹੁਣ ਪੱਥਰ ਤੇ ਜ਼ੋਰ ਚਾੜਿਆ ਪਿਆ, ਪਹਿਲਾਂ ਸਰਕਾਰ ਸੁੱਤੀ ਰਹੀ ਹੈ। ਔਰ ਕੋਈ ਵੀ, ਮੈਂ ਇੱਥੇ ਵੀ ਗੱਲ ਦੱਸਣੀ ਚਾਹੁੰਦਾ, ਜਦੋਂ ਦਾ ਕੰਮ ਸ਼ੁਰੂ ਹੋਇਆ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਧਿਆਨ ਨਹੀਂ ਦਿੱਤਾ ਗਿਆ। ਠੇਕੇਦਾਰਾਂ ਆਪਦੀ ਮਨਮਰਜ਼ੀ ਨਾਲ ਪੱਥਰ ਲਾਇਆ, ਕੋਈ ਵਿਧਾਇਕ ਨਹੀਂ ਇੱਥੇ ਹਾਜ਼ਰ ਹੋਇਆ, ਸਰਕਾਰ ਦਾ ਨਾ ਕੋਈ ਮੰਤਰੀ ਆਇਆ। ਔਰ ਜੇ ਅਸੀਂ ਆਪਦੀ ਜਥੇਬੰਦੀ ਵੱਲੋਂ ਇੱਕ ਆਰ ਟੀ ਆਈ ਤਹਿਤ ਪਹਿਲਾਂ ਅਸੀਂ ਉੱਦਾਂ ਮੰਗ ਕੀਤੀ ਵੀ ਸਾਨੂੰ ਇਹਦਾ ਐਸਟੀਮੇਟ ਦਿੱਤਾ ਜਾਵੇ, ਜੋ ਸਾਡੇ ਬੰਨਾਂ ਤੇ ਪੱਥਰ ਲੱਗ ਰਿਹਾ ਜਾਂ ਸਪਰ ਵੱਜੇ ਜਾ ਰਹੇ ਨੇ, ਜਿਹਨੂੰ ਤੁਸੀਂ ਨੋਜ਼ ਕਹਿ ਦਿੰਦੇ ਹੋ, ਉਹਨਾਂ ਦਾ ਐਸਟੀਮੇਟ ਦਿੱਤਾ ਜਾਵੇ, ਪਰ ਦਿੱਤਾ ਨਹੀਂ। ਐਕਸ਼ਨ ਸਾਹਿਬ ਨੂੰ ਬੇਨਤੀ ਕੀਤੀ, ਉਹਨੇ ਨਹੀਂ ਦਿੱਤਾ। ਫਿਰ ਅਸੀਂ ਆਰ ਟੀ ਆਈ ਤਹਿਤ ਅੱਜ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਆਰ ਟੀ ਆਈ ਪਾਈ ਨੂੰ, ਉਹਦੇ ਤਹਿਤ ਅਸੀਂ ਇਹਦਾ ਜਿਹੜਾ ਲੈਣਾ ਸੀਗਾ ਸਾਰਾ ਐਸਟੀਮੇਟ, ਉਹ ਵੀ ਨਹੀਂ ਸਾਨੂੰ ਮਿਲਿਆ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਔਰ ਡਾਇਰੈਕਟਰ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਜਿਹੜਾ ਜਾਂਚ ਕੀਤੀ ਜਾਣੀ ਚਾਹੀਦੀ ਹੈ। ਇਸ ਜਿਹੜਾ ਕੰਮ ਹੋਇਆ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਘਪਲਾ ਹੋਇਆ। ਸੋ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਇੱਕ ਤੁਹਾਡੇ ਜਥੇਬੰਦੀ ਵੱਲੋਂ ਪੰਦਰਾਂ ਤਰੀਕ ਪੰਦਰਾਂ ਅਗਸਤ ਨੂੰ ਜਿਹੜਾ ਕਾਲਾ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਸਾਡੇ ਜਥੇਬੰਦੀ ਵੱਲੋਂ ਮੈਂ ਅਪੀਲ ਕਰਦਾ ਸਾਰੇ ਹੜ੍ਹ ਪੀੜਤ ਕਿਸਾਨਾਂ ਨੂੰ ਵੀ ਅਸੀਂ ਇੱਕ ਦੇਸ਼ ਜਿਹੜਾ ਭਾਰਤ ਆ ਔਰ ਪੰਜਾਬ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਏਗਾ ਔਰ ਸਾਡੇ ਹੜ੍ਹ ਪੀੜਤ ਕਿਸਾਨ ਜਿਹੜੇ ਆ ਕਾਲਾ ਦਿਨ ਮਨਾਉਣਗੇ। ਸੋ ਬੇਨਤੀ ਕਰਦਾ ਸਮੇਂ ਸਿਰ ਆਪਣੇ ਸਾਰੇ ਕੰਮ ਸੰਚੋਕ ਕੇ ਇੱਥੇ ਪਹੁੰਚੋ ਔਰ ਵੱਧ ਤੋਂ ਵੱਧ ਆਪਾਂ ਜਿਹੜਾ ਇਹ ਇਕੱਠ ਕਰ ਸਕੀਏ, ਜੋ ਸਰਕਾਰ ਨੂੰ ਔਰ ਵਰਲਡ ਦੇ ਵਿੱਚ ਪਤਾ ਲੱਗੇ ਵੀ ਇੱਕ ਬੰਨੇ ਭਾਰਤ ਜਸ਼ਨ ਮਨਾ ਰਿਹਾ, ਦੂਜੇ ਪਾਸੇ ਕਿਸਾਨ ਜਿਹੜੇ ਹੜ੍ਹ ਪੀੜਤ ਨੇ ਉਹ ਕਾਲੀਆਂ ਝੰਡੀਆਂ ਲੈ ਕੇ ਅੱਜ ਸੋਗ ਮਨਾ ਰਹੇ ਨੇ।
ਕੀ ਮੰਗ ਕਰੋਗੇ ਨਾ?
ਮੰਗ ਸਾਡੀ ਹੈ ਵੀ ਸਾਡੇ ਜਿਹੜੇ ਮਸਲੇ ਹੱਲ ਕੀਤੇ ਜਾਣ। ਪਿਛਲੇ ਸਤਾਰਾਂ ਸਾਲਾਂ ਤੋਂ ਸਾਡੇ ਕਿਸਾਨ ਨੇ ਜਿਹੜੇ ਇਹ ਪਾਣੀ ਦੀ ਪੀੜਾ ਥੱਲੇ ਮਰ ਰਹੇ ਨੇ। ਹਰ ਵਾਰੀ ਇਹ ਜ਼ਮੀਨਾਂ ਬਣਾਉਂਦੇ ਨੇ, ਹਰ ਵਾਰੀ ਸਰਕਾਰ ਜਿਹੜੀ ਪਾਣੀ ਛੱਡ ਕੇ ਖਰਾਬ ਕਰ ਦਿੰਦੀ ਹੈ।
ਸਮਝ ਆਪਣਾ
ਬਾਬਾ ਸਾਹਿਬ ਜੀ।
ਕੀ ਕਹਿਣਾ ਚਾਹੋਗੇ ਅੱਜ ਆਏ ਬੰਨ ਦੇ ਮੌਕੇ ਤੇ ਜਿਹੜਾ ਕੰਮ ਚਾਲੂ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਜਿਵੇਂ ਪਿਛਲੇ ਸਾਲ ਪਾਣੀ ਆ ਕੇ ਤੇ ਲੋਕਾਂ ਦੇ ਜਿਹੜੇ ਨੁਕਸਾਨ ਕਰ ਗਿਆ, ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਘਰ ਢਹਿ ਗਏ, ਬਿਜਲੀ ਦੇ ਪੋਲ ਵੀ ਜਿਹੜੇ ਉਹ ਵੀ ਟੁੱਟ ਕੇ ਥੱਲੇ ਡਿੱਗ ਪਏ। ਬਹੁਤ ਵੱਡਾ ਨੁਕਸਾਨ ਹੋਇਆ। ਲੋਕਾਂ ਨੇ ਜ਼ਮੀਨਾਂ ਪੱਧਰੀਆਂ ਪੁੱਧਰੀਆਂ ਕਰਕੇ ਮਸਾਂ ਠੀਕ ਕੀਤੀਆਂ ਸੀ। ਇਹ ਜਿਹੜੀ ਦੁਬਾਰਾ ਜਿਹੜੀ ਮਾਰ ਹੈ ਫੇਰ ਆ ਨਿੱਕਾ ਜਿਹਾ ਬੰਨ੍ਹ ਟੁੱਟ ਕੇ ਤੇ ਇਹਨਾਂ ਲਾਗੇ ਲਾਗੇ ਜਿਹੜੀਆਂ ਜ਼ਮੀਨਾਂ ਲੋਕਾਂ ਦੀਆਂ ਖਰਾਬ ਹੋ ਗਈਆਂ ਵਾ, ਝੋਨੇ ਮਾਰੇ ਗਏ ਆ, ਫਸਲ ਮਕਈ ਦੀ ਜਿਹੜੀ ਫਸਲ ਉਹ ਵੀ ਜਿਹੜੀ ਖਰਾਬ ਹੋ ਗਈ ਆ। ਤੇ ਅਸੀਂ ਤਾਂ ਸਰਕਾਰ ਕੋਲ ਇਹੋ ਹੀ ਅਪੀਲ ਕਰਦੇ ਹਾਂ ਵੀ ਇਹ ਚੰਗਾ ਠੋਸ ਇਹਦਾ ਕੰਮ ਕੀਤਾ ਜਾਵੇ, ਤੇ ਜਿਸ ਤਰ੍ਹਾਂ ਇਹ ਸਾਲ ਹੋ ਗਿਆ ਪਾਣੀ ਆਏ ਨੂੰ, ਤੇ ਅੱਜ ਤੱਕ ਸਰਕਾਰਾਂ ਦੀ ਨਿਗੇਲੀ ਰਹੀ ਆ ਵੀ ਜਿਹੜਾ ਕੰਮ ਹੁਣ ਆ ਕੇ ਸ਼ੁਰੂ ਕੀਤਾ, ਇਹ ਸਾਲ ਪਹਿਲਾਂ ਹੀ ਕਰਨਾ ਚਾਹੀਦਾ ਸੀ ਤੇ ਹੁਣ ਨੂੰ ਜਿਹੜੀ ਸਾਰੀ ਆ ਮੁਕੰਮਲ ਹੋ ਜਾਂਦੀ। ਤੇ ਅਜੇ ਵੀ ਸਰਕਾਰ ਜਿਹੜੀ ਦੋ ਮਹੀਨੇ ਪਾਣੀ ਹੋਰ ਆਉਣ ਦੇ ਵਿੱਚ ਹੈਗੇ ਆ, ਤੇ ਵੱਧ ਚੜ੍ਹ ਕੇ ਜਿਹੜੀ ਸਰਕਾਰ ਜ਼ੋਰ ਲਾ ਕੇ ਆਪ ਕੰਮ ਕਰੇ ਤੇ ਜਿਹੜੀ ਮਤਲਬ ਵੀ ਲੋਕਾਂ ਦਾ ਜਿਹੜਾ ਕੰਮ ਸੌਰ ਸਕੇ। ਤੇ ਜਿਨ੍ਹਾਂ ਇਹਨਾਂ ਦਾ ਗਰੀਬ ਭਰਾਵਾਂ ਦਾ ਮੁਆਵਜ਼ਾ ਜਿਹੜਾ ਬਣਦਾ ਵਾ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਵੱਧ ਤੋਂ ਵੱਧ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਜਿਨ੍ਹਾਂ ਨੇ ਲੈਣਾ ਲੂਣਾ ਕੋਈ ਡਿੱਗ ਪਈਆਂ, ਉਹ ਵੀ ਜਿਹੜੀ ਬਿਜਲੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਉਹਨਾਂ ਨੂੰ ਠੀਕ ਠਾਕ ਨੂੰ।
ਇਹ ਕੱਲ੍ਹ ਪੰਦਰਾਂ ਅਗਸਤ ਆ, ਕੀ ਮੈਸੇਜ ਦੇਣਾ ਚਾਹੋਗੇ?
ਪੰਦਰਾਂ ਅਗਸਤ ਦਾ ਇਹ ਆ ਵੀ ਮਤਲਬ ਵੀ ਅਸੀਂ ਸਾਰੇ ਕਿਸਾਨ ਇਕੱਠੇ ਹੋ ਕੇ ਆ ਹੜ੍ਹ ਪੀੜਤ ਜਿਹਨਾਂ ਦੀ ਜ਼ਮੀਨਾਂ ਦਰਿਆ ਵਿੱਚ ਆਈਆਂ ਵਾ, ਇਹ ਸਾਰੇ ਇਕੱਠੇ ਹੋ ਕੇ ਅਸੀਂ ਹੈਡ 'ਤੇ ਇਕੱਠੇ ਹੋਵਾਂਗੇ, ਪਿੰਡੋਂ ਪਿੰਡ ਜਿੰਨੇ ਦੇ ਟਰਾਲੀਆਂ ਟਰੈਕਟਰ ਲੈ ਕੇ ਅਸੀਂ ਆਵਾਂਗੇ ਤੇ ਅਸੀਂ ਜਿਹੜੀਆਂ ਕਾਲੀਆਂ ਝੰਡੀਆਂ ਲੈ ਕੇ ਕਾਲਾ ਦਿਵਸ ਮਨਾਵਾਂਗੇ। ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ ਗੀ ਵੀ ਅਸੀਂ ਤੇ ਅੱਜ ਵੀ ਗੁਲਾਮ ਆ, ਜਦੋਂ ਸਾਡੀਆਂ ਜ਼ਮੀਨਾਂ ਪਾਣੀ ਵਿੱਚ ਪਈਆਂ ਵਾ ਤੇ ਚੰਗੀ ਤਰ੍ਹਾਂ ਸਾਡੇ ਘਰੇ ਫੁਲਕਾ ਨਹੀਂ ਪੱਕਦਾ, ਤੇ ਸਾਡੇ ਵਾਸਤੇ ਕਾਹਦੀ ਖੁਸ਼ੀ ਆ? ਸਾਡੇ ਵਾਸਤੇ ਅੱਜ ਵੀ ਗੁਲਾਮੀ ਆ, ਜਦੋਂ ਸਰਕਾਰਾਂ ਨੇ ਸਾਡੀਆਂ ਪੈਲੀਆਂ ਵਿੱਚ ਪਾਣੀ ਛੱਡਿਆ ਹੋਇਆ ਤੇ ਸਾਡੀਆਂ ਪੈਲੀਆਂ ਜ਼ਮੀਨਾਂ ਖਰਾਬ ਹੋ ਰਹੀਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਮੇਰਾ ਨਾਮ ਜਜਵਿੰਦਰ ਸਿੰਘ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਇੱਥੇ?
ਕਹਿਣਾ ਕਿ ਜੀ ਇਹ ਤੁਹਾਡੇ ਸਾਹਮਣੇ ਸੀਸਾ ਵਾ, ਅਸੀਂ ਤੇ ਅਪੀਲ ਕਰਦੇ ਹਾਂ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਕਿ ਜਿਵੇਂ ਕੱਲ੍ਹ ਨੂੰ ਪੰਦਰਾਂ ਅਗਸਤ ਵਾਲਾ ਦਿਨ ਮਨਾਉਂਦੀ ਆ ਸਾਰੀ ਦੁਨੀਆ, ਅਸੀਂ ਕਾਲੀਆਂ ਪੱਗਾਂ ਬੰਨ੍ਹ ਕੇ ਹਾਈਵੇ ਤੇ ਪ- ਰੋਸ ਪ੍ਰਦਰਸ਼ਨ ਕਰਾਂਗੇ ਔਰ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਇਹ ਦੱਸ ਦਿਆਂਗੇ ਕਿ ਸਾਡਾ ਹੜ੍ਹ ਪੀੜਤ ਕਿਸਾਨਾਂ ਦਾ ਪੂਰੇ ਪੰਜਾਬ ਦੇ ਜਥੇਬੰਦੀਆਂ ਦਾ ਅੱਜ ਵੀ ਇੱਕ ਮੁੱਠ ਏਕਾ ਵਾ। ਜੇ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਇਹਦਾ ਪੱਕਾ ਹੱਲ ਨਾ ਕੀਤਾ ਦਰਿਆ ਦਾ, ਫਿਰ ਅਸੀਂ ਵੱਡੇ ਪੱਧਰ ਤੇ ਰੋਸ ਕਰਦੇ ਰਵਾਂਗੇ। ਔਰ ਜਿੰਨਾ ਚਿਰ ਸਰਕਾਰ ਦਰਿਆ ਨੂੰ ਨਹਿਰੀ ਰੂਪ ਬਣਾ ਕੇ ਕਿਸਾਨਾਂ ਦੀਆਂ ਰਹਿੰਦੀਆਂ ਜ਼ਮੀਨਾਂ ਨਹੀਂ ਬਚਾਉਂਦੀ, ਓਨਾ ਚਿਰ ਸਾਡਾ ਇਹ ਸੰਘਰਸ਼ ਜਾਰੀ ਰਹੂਗਾ। ਮੇਰੀ ਪੂਰੇ ਜਥੇਬੰਦੀਆਂ, ਭਾਰਤ ਦੇ ਜਥੇਬੰਦੀਆਂ ਨੂੰ ਅਪੀਲ ਆ ਕਿ ਹੜ੍ਹ ਪੀੜਤ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਜੇ ਸਾਡੀਆਂ ਜ਼ਮੀਨਾਂ, ਹੜ੍ਹ ਪੀੜਤ ਕਿਸਾਨਾਂ ਦੀਆਂ ਜ਼ਮੀਨਾਂ ਬਚਣਗੀਆਂ ਤੇ ਸਾਰੇ ਹੀ ਸਰਕਾਰੀ ਦਰਬਾਰੇ ਜਿਹੜੀਆਂ ਵਾ, ਜਿੰਨੀਆਂ ਵੀ ਪ੍ਰਾਪਰਟੀਆਂ ਚੱਲਣਗੀਆਂ, ਨਹੀਂ ਤਾਂ ਜਿਹੜੇ ਸ਼ੈਲਰ ਲੱਗੇ ਆ, ਕੋਈ ਵੀ ਛੋਟਾ ਦ- ਦੁਕਾਨਦਾਰ, ਵੱਡਾ ਦੁਕਾਨਦਾਰ, ਇਹ ਸਾਰੇ ਖਤਮ ਹੋ ਜਾਣੇ ਆ। ਜੇ ਕਿਸਾਨੀ ਆ ਤੇ ਸਾਡੀ ਜਵਾਨੀ ਆ।
ਸੋ ਇਹ ਸਨ ਕਿਸਾਨ ਭਰਾ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ, ਤਾਂ ਉਹਨਾਂ ਨੇ ਦੱਸਿਆ ਹੈ ਕਿ ਇਸ ਦੇ ਨਾਲ ਜਿਹੜੀ ਹੈ ਲਗਭਗ ਹਜ਼ਾਰਾਂ ਏਕੜ ਜ਼ਮੀਨ ਦਾ ਜਿਹੜਾ ਬਚਾਅ ਹੋਵੇਗਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.